ਪ੍ਰਧਾਨ ਮੰਤਰੀ ਬਾਜੇਕੇ ਆ ਕੇ ਕਿੱਥੇ ਖੜੂਗਾ ਔਰ ਉਹ ਕਿੰਨਾ ਕੁ ਸੀਰੀਅਸ ਲੋਕ ਲੈਣਗੇ। ਮੈਂ ਮੈਂ ਜਿੰਨਾ ਕਿ ਇਸ ਇਲਾਕੇ ਨੂੰ ਜਾਣਦਾ, ਸ਼ਾਇਦ ਇਹ ਗੱਲ ਬਾਜੇਕੇ ਦੇ ਸਮਰਥਕਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਨਾ ਚੰਗੀ ਲੱਗੇ, ਮੈਨੂੰ ਨਹੀਂ ਲੱਗਦਾ ਕਿ ਗਿੱਦੜਬਾਹੇ ਦੇ ਲੋਕ।
ਐਤਕੀ ਮੱਕੜ ਸਾਹਿਬ ਬੀਜੇਪੀ ਵੀ ਸਟਰੋਂਗ ਹੋਈ ਹੈ ਸ਼ਹਿਰ ਦੇ ਵਿੱਚ।
ਬੀਜੇਪੀ ਵੀ ਸਟਰੋਂਗ ਹੋਈ, ਹਾਂ।
ਹੂੰ
ਰਾਜਾ ਵੜਿੰਗ ਦੀ ਪਤਨੀ ਜੇ ਇੱਥੋਂ ਚੋਣ ਲੜਦੇ ਆ ਤੇ ਕੰਟੈਸਟ ਬੜਾ ਸਟਰੋਂਗ ਹੈ।
ਹੂੰ
ਬਾਜੇਕੇ ਕੋਲੇ ਕੋਈ ਸਟਰੋਂਗ ਬੈਕਗ੍ਰਾਉਂਡ ਨਹੀਂ ਹੈ, ਬਾਜੇਕੇ ਕੋਲੇ ਕੋਈ ਪੰਥਕ ਬੈਕਗ੍ਰਾਉਂਡ ਨਹੀਂ ਹੈ, ਬਾਜੇਕੇ ਕੋਲੇ ਉਹਨਾਂ ਦੇ ਪੱਧਰ ਦਾ, ਅੰਮ੍ਰਿਤਪਾਲ ਹੋਣਾਂ ਦੇ ਪੱਧਰ ਦਾ ਇੰਟੈਲੈਕਟ ਨਹੀਂ ਹੈ।
ਜੀ
ਜਿੱਥੋਂ ਤੱਕ ਪੰਥ ਦਾ ਸਵਾਲ ਹੈ, ਪੰਥਕ ਹੈ, ਇਸ ਹਲਕੇ ਦੇ ਲੋਕ ਪਿੰਡਾਂ 'ਚ ਖਾਸ ਤੌਰ ਤੇ ਬੜੇ ਸਟਰੋਂਗਲੀ ਪੰਥਕ ਨੇ, ਸਿੱਖ ਵੋਟਰ ਬਹੁਤ ਮਾਇਨੇ ਰੱਖਦਾ।
ਜੀ।
ਪਰ ਗਿੱਦੜਬਾਹੇ ਦੀ ਸੀਟ ਮੈਨੂੰ ਲੱਗਦਾ ਹੈ ਕਿ ਉਹ ਜੇ ਭਾਈ ਸਰਬਜੀਤ ਸਿੰਘ ਜਿੱਤੇ ਤਾਂ ਉਹਨਾਂ ਦਾ ਕੰਟਰੀਬਿਊਸ਼ਨ ਸੀਗਾ ਕੋਈ, ਉਹਨਾਂ ਦੇ ਪਿਤਾ ਦਾ, ਮਾਤਾ ਦਾ ਕੰਟਰੀਬਿਊਸ਼ਨ ਸੀ।
ਮੱਕੜ ਸਾਹਿਬ, ਪ੍ਰਧਾਨ ਮੰਤਰੀ ਬਾਜੇਕੇ ਦੀਆਂ ਚਰਚਾਵਾਂ ਚੱਲ ਪਈਆਂ ਨੇ ਕਿ Gidderbaha ਤੋਂ ਜਿਮਨੀ ਚੋਣ ਲੜ ਸਕਦੇ ਨੇ।
ਬਿਲਕੁਲ, ਅੱਜ ਮੇਰੇ ਖਿਆਲ ਉਹਨਾਂ ਦੇ ਬੇਟੇ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਕਿ ਉਹ ਜਿਮਨੀ ਚੋਣ ਲੜਨਗੇ ਔਰ ਗਿੱਦੜਬਾਹੇ ਤੋਂ ਜਿਮਨੀ ਚੋਣ ਲੜ ਸਕਦੇ ਹੈ।
ਹੂੰ
ਇਸ ਟ੍ਰੈਂਡ ਬਾਰੇ ਤਾਂ ਹੁਣ ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਜਿੱਤੇ, ਭਾਈ ਸਰਬਜੀਤ ਸਿੰਘ ਖਾਲਸਾ ਜਿੱਤੇ, ਪੰਥਕ ਸੀਟ ਦੀ ਚਰਚਾ ਖਡੂਰ ਸਾਹਿਬ ਦੀ ਔਰ ਫਰੀਦਕੋਟ ਉਸ ਲਹਿਰ ਦੇ ਵਿੱਚ ਉਹ ਸੀਟ ਵੀ ਭਾਈ ਸਰਬਜੀਤ ਸਿੰਘ ਹੁਣੇ ਜਿੱਤਦੇ ਆ।
ਜੀ।
ਪਰ ਮੈਨੂੰ ਲੱਗਦਾ ਹੈ ਕਿ ਇਹ ਕਿਸ ਟ੍ਰੈਂਡ ਵੱਲ ਸਿਆਸਤ ਜਾਊਗੀ, ਇਹ ਬਹੁਤ ਵੱਡਾ ਕੁਐਸਚਨ ਮਾਰਕ ਹੈ ਕਿ ਪ੍ਰਧਾਨ ਮੰਤਰੀ ਬਾਜੇਕੇ ਠੀਕ ਹੈ, ਉਹ ਭਲੇ ਮਾਨਸ ਆਦਮੀ, ਆਮ ਆਪਾਂ ਪੰਜਾਬੀ 'ਚ ਸੌਖੇ ਸ਼ਬਦਾਂ 'ਚ ਭੋਲਾ ਬੰਦਾ ਕਹਿ ਦਿੰਦੇ ਹਾਂ, ਔਰ ਉਹਨੇ ਜੋ ਕੁਛ ਕੀਤਾ ਹੈ ਕਿ ਇਹ ਵੀ ਮੰਨਿਆ ਜਾਂਦਾ ਹੈ ਕਿ ਉਹ ਅੰਦਰ ਅੱਜ ਬੈਠਾ ਤਾਂ ਇੱਕ ਵੱਡੇ ਪੋਲੀਟੀਸ਼ੀਅਨ ਦੇ ਉੱਤੇ ਦੋਸ਼ ਲੱਗੇ ਵੀ ਉਹਨੇ ਉਹਨੂੰ ਚੈਲੰਜ ਕੀਤਾ, ਉਹਨੇ ਜੋ ਮਜ਼ਾਕੀਆ ਲਹਿਜ਼ੇ 'ਚ ਉਹ ਕਰਦਾ ਸੀਗਾ, ਤੇ ਕਹਿੰਦੇ ਆ ਕਿ ਉਸ ਖਾਰ 'ਚ, ਗੁੱਸੇ 'ਚ ਉਹਨੇ ਪੋਲੀਟੀਸ਼ੀਅਨ ਨੇ ਸਾਰਾ ਕੁਛ ਇਹ ਕਰਾਇਆ ਤੇ ਉਹ ਅੱਜ ਅੰਦਰ ਬੈਠਾ।
ਹੂੰ ਜੀ। ਹੂੰ ਜੀ।
ਪਰ ਗਿੱਦੜਬਾਹੇ ਦੀ ਸੀਟ ਮੈਨੂੰ ਲੱਗਦਾ ਹੈ ਕਿ ਉਹ ਜੇ ਭਾਈ ਸਰਬਜੀਤ ਸਿੰਘ ਜਿੱਤੇ ਤਾਂ ਉਹਨਾਂ ਦਾ ਕੰਟਰੀਬਿਊਸ਼ਨ ਸੀਗਾ ਕੋਈ, ਉਹਨਾਂ ਦੇ ਪਿਤਾ ਦਾ, ਮਾਤਾ ਦਾ ਕੰਟਰੀਬਿਊਸ਼ਨ ਸੀ, ਔਰ ਉਹ ਜਿਸ ਪਰਿਵਾਰ ਤੋਂ ਆਉਂਦੇ ਆ ਉਸ ਪਰਿਵਾਰ ਦਾ ਕੰਟਰੀਬਿਊਸ਼ਨ ਸੀਗਾ।
ਹੂੰ ਬਿਲਕੁਲ।
ਔਰ ਸਰਬਜੀਤ ਸਿੰਘ ਹੋਣਾਂ ਨੇ ਇਸ ਤੋਂ ਪਹਿਲਾਂ ਵੀ ਦੋ ਤਿੰਨ ਚੋਣਾਂ ਲੜੀਆਂ, ਇਸ ਵਾਰ ਲਹਿਰ ਬਣੀ ਔਰ ਪੰਥ ਵੱਲ ਜਿਹੜੀ ਉਹ ਉਧਰ ਮਾਹੌਲ ਬਣਿਆ।
ਹੂੰ ਜੀ।
ਪਰ ਹੁਣ ਇਹ ਤਾਂ ਗਿੱਦੜਬਾਹੇ ਦੇ ਲੋਕ ਤੈਅ ਕਰਨਗੇ ਕਿ ਤੁਸੀਂ ਆਪ ਗਿੱਦੜਬਾਹੇ ਦੇ ਹੋ, ਤੁਸੀਂ ਜਾਣਦੇ ਹੋ ਉੱਥੇ ਜਿਹੜਾ ਜਿਹੜਾ ਨਿਊਮੈਰਿਕਸ ਹੈ ਉੱਥੋਂ ਦੇ ਕਿ ਅਕਾਲੀ ਦਲ ਗਿੱਦੜਬਾਹੇ ਬਹੁਤ ਸਟਰੋਂਗ ਹੈ।
ਹੂੰ ਬਿਲਕੁਲ।
ਜਿਹੜਾ ਢਿੱਲੋਂ ਪਰਿਵਾਰ ਹੈ, ਡਿੰਪੀ ਢਿੱਲੋਂ, ਸਨੀ ਢਿੱਲੋਂ ਹੋਣੇ, ਉਹਨਾਂ ਦੇ ਪਿਤਾ ਸ਼ਿਵਰਾਜ ਸਿੰਘ ਢਿੱਲੋਂ ਹੋਣੇ, ਮੈਂ ਵੀ ਕਿਉਂਕਿ ਮਲੋਟ ਦਾ ਤਾਂ ਆਪਾਂ ਉਸ ਪਰਿਵਾਰ ਨੂੰ ਚੰਗੀ ਤਰ੍ਹਾਂ ਇਲਾਕਾ ਜਾਣਦਾ।
ਹੂੰ ਜੀ।
ਹੁਣ ਉਹਨਾਂ ਦੇ ਪੁੱਤਰ ਕੰਮ ਕਰਦੇ ਹੈ, ਅਬੇ ਢਿੱਲੋਂ ਬੜਾ ਯੰਗ ਨੌਜਵਾਨ ਹੈ, ਉਹ ਵੀ ਮਿਹਨਤੀ ਮੁੰਡਾ ਹੈ ਔਰ ਵਿਚਰਦਾ ਰਹਿੰਦਾ ਹੈ ਦੁੱਖ ਸੁੱਖ ਤੇ, ਮੈਂ ਦੇਖਿਆ ਕਿ ਹਰੇਕ ਦੇ।
ਅਬੇ ਢਿੱਲੋਂ ਵੀ। ਹੂੰ ਜੀ। ਹੂੰ
ਉਧਰੋਂ ਹੁਣ ਰਾਜਾ ਵੜਿੰਗ ਦੀ ਸ਼ਾਇਦ ਪਤਨੀ ਚੋਣ ਲੜ ਸਕਦੇ ਹੈ, ਇਹ ਬਹੁਤ ਚਰਚਾਵਾਂ ਨੇ ਕਿ, ਪਰ ਵਿਰੋਧ ਹੋ ਰਿਹਾ।
ਬਿਲਕੁਲ, ਕਾਂਗਰਸ ਦਾ ਵੀ ਕਾਫੀ ਉਹਨਾਂ ਦਾ ਗੜ੍ਹ ਬਣ ਚੁੱਕਿਆ ਇੱਕ ਤਰ੍ਹਾਂ ਦਾ। ਹੂੰ
ਜੋ ਮੇਰੇ ਕੋਲੇ ਇੰਟਰਨਲ ਖਬਰ ਹੈ ਕਿ ਰਾਜਾ ਵੜਿੰਗ ਆਪਣੀ ਪਤਨੀ ਲਈ ਟਿਕਟ ਮੰਗ ਰਹੇ ਹੈ। ਇਹ ਵੀ ਚਰਚਾਵਾਂ ਨੇ ਕਿ ਮਾਝੇ ਦਾ ਵੀ ਇੱਕ ਵੱਡਾ ਲੀਡਰ ਆਪਣੀ ਪਤਨੀ ਲਈ ਡੇਰਾ ਬਾਬਾ ਨਾਨਕ ਤੋਂ ਟਿਕਟ ਮੰਗ ਰਿਹਾ ਹੈ।
ਟਿਕਟ ਮੰਗ ਰਹੇ। ਹੂੰ
ਇਹਨਾਂ ਦੋਵਾਂ ਟਿਕਟਾਂ ਦਾ ਵਿਰੋਧ ਅੰਦਰ ਖਾਤੇ ਲੀਡਰਾਂ ਨੇ ਕਰਨਾ ਸ਼ੁਰੂ ਕਰਤਾ ਔਰ ਪਿਛਲੇ ਦਿਨਾਂ ਦੇ ਵਿੱਚ ਰਾਜਾ ਵੜਿੰਗ ਦੇ ਖਿਲਾਫ ਕਾਂਗਰਸ ਦੇ ਕੁਝ ਲੀਡਰਾਂ ਨੇ ਬਿਆਨ ਨਹੀਂ, ਮੀਟਿੰਗ ਕੀਤੀ ਹੈ।
ਬਿਆਨ ਵੀ ਦਿੱਤੇ।
ਬਿਆਨ ਤਾਂ ਚਲੋ ਦਿੱਤੇ ਹੀ ਹੈ, ਮੀਟਿੰਗ ਕੀਤੀ ਹੈ।
ਹੂੰ ਅੱਛਾ।
ਤਾਂ ਰਾਜਾ ਵੜਿੰਗ ਨਾਲ ਜਦੋਂ ਮੈਂ ਇੰਟਰਵਿਊ ਕੀਤਾ ਸੀ ਤਾਂ ਉਹਨਾਂ ਨੂੰ ਇਹ ਪੁੱਛਿਆ ਵੀ ਸੀਗਾ ਵੀ ਤੁਸੀਂ ਕੀ ਅੰਮ੍ਰਿਤਾ ਵੜਿੰਗ ਲਈ ਚਾਹੁੰਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਕੁਝ ਵੀ ਪੋਸੀਬਲ ਹੈ।
ਹੂੰ
ਤਾਂ ਮੈਨੂੰ ਲੱਗ ਰਿਹਾ ਕਿ ਰਾਜਾ ਵੜਿੰਗ ਅੱਡੀ ਚੋਟੀ ਦਾ ਜ਼ੋਰ ਲਾਉਣਗੇ ਕਿ ਟਿਕਟ ਅੰਮ੍ਰਿਤਾ ਵੜਿੰਗ ਨੂੰ ਮਿਲੇ ਉੱਥੋਂ। ਤੇ ਜੇ ਅੰਮ੍ਰਿਤਾ ਵੜਿੰਗ ਉੱਥੋਂ ਲੜਦੇ ਨੇ ਔਰ ਡਿੰਪੀ ਢਿੱਲੋਂ ਹੀ ਕੈਂਡੀਡੇਟ ਨੇ ਅਕਾਲੀ ਦਲ ਦੇ, ਆਮ ਆਦਮੀ ਪਾਰਟੀ ਨੂੰ ਵੀ ਪਿਛਲੀ ਵਾਰ ਚੰਗਾ ਵੋਟ ਪਿਆ ਸੀਗਾ।
ਜੀ, ਬਾਈ ਦੀਆਂ ਵਿਧਾਨ ਸਭਾ ਚ।
ਮੈਂ ਬਾਈ ਦੀ ਵਿਧਾਨ ਸਭਾ 'ਚ ਮੈਂ ਕੈਂਡੀਡੇਟ ਦਾ ਨਾਮ ਪ੍ਰਿਤਪਾਲ ਸ਼ਰਮਾ, ਉਹਨਾਂ ਨੂੰ ਉਹਨਾਂ ਦੇ ਮੇਰੇ ਖਿਆਲ ਮਿਸਿਸ ਜਿਹੜੇ ਨੇ ਉਹ ਕਿਸੇ ਸਰਕਾਰੀ ਅਹੁਦੇ ਤੇ ਨੇ, ਏਡੀਸੀ ਨੇ, ਤਾਂ ਉਹਨਾਂ ਨੂੰ ਵੀ ਵੋਟ ਲਹਿਰ ਦੇ ਵਿੱਚ ਬਹੁਤ ਪਿਆ।
ਹੂੰ ਪ੍ਰਿਤਪਾਲ ਸ਼ਰਮਾ। ਹੂੰ ਉਹ ਹੂੰ ਏਡੀਸੀ ਨੇ। ਹੂੰ
ਹਾਲਾਂਕਿ ਮੈਂ ਨਹੀਂ ਜਾਣਦਾ ਕਿ ਉਹ ਲੋਕਲ ਪੱਧਰ ਤੇ ਉਹਨਾਂ ਦਾ ਰਸੂਖ ਕਿੰਨਾ ਵੱਡਾ ਹੈ ਜਾਂ ਉਹ ਆਮ ਲੋਕਾਂ 'ਚ ਕਿੰਨੇ ਵਿਚਰੇ ਹੈ, ਪਰ Gidderbaha ਦੀ ਸੀਟ ਹਮੇਸ਼ਾ ਇੰਟਰਸਟਿੰਗ ਰਹੀ ਹੈ। ਤੁਸੀਂ ਦੇਖੋ ਮਨਪ੍ਰੀਤ ਬਾਦਲ ਜਿੱਤਦੇ ਰਹੇ, ਇਸ ਤੋਂ ਪਹਿਲਾਂ ਪ੍ਰਧਾਨ ਜਿਹੜੇ ਟਰੱਕ ਯੂਨੀਅਨ ਦੇ ਸੀਗੇ ਉਹ ਰਘਵੀਰ ਪ੍ਰਧਾਨ ਜਿਹੜੇ ਉਹ ਬਣੇ ਆ ਮੇਰੇ ਖਿਆਲ ਐਮਐਲਏ ਉਹ ਰਹੇ, ਤੇ ਪ੍ਰਕਾਸ਼ ਸਿੰਘ ਬਾਦਲ ਇਸ ਸੀਟ ਤੋਂ ਫਿਰ ਬਾਨਵੇਂ ਦੀਆਂ ਚੋਣਾਂ 'ਚ ਅਕਾਲੀ ਦਲ ਬਾਈਕਾਟ ਕਰਦਾ ਤਾਂ ਫਿਰ ਬਾਈ ਇਲੈਕਸ਼ਨ ਹੁੰਦੀ ਹੈ, ਫਿਰ ਪਚਾਨਵੇਂ 'ਚ ਬੇਅੰਤ ਸਿੰਘ ਕਹਿੰਦੇ ਜਾ ਕੇ ਬਹਿ ਗਏ ਸੀ ਗਿੱਦੜਬਾਹੇ।
ਬਿਲਕੁਲ। ਹੂੰ ਰਘਬੀਰ ਪ੍ਰਧਾਨ ਉਹ ਬਣੇ ਆ। ਹੂੰ ਐਮਐਲਏ ਰਹੇ ਉਹ ਵੀ ਜੀ। ਪ੍ਰਕਾਸ਼ ਸਿੰਘ ਬਾਦਲ ਵੀ ਉੱਥੋਂ। ਹੂੰ ਜੀ।
ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਮਨਪ੍ਰੀਤ ਬਾਦਲ ਨੂੰ ਇੰਟਰੋਡਿਊਸ ਕੀਤਾ ਇਸ ਸੀਟ ਤੋਂ, ਤਾਂ ਅਕਾਲੀ ਦਲ ਵੀ ਸਟਰੋਂਗ ਰਿਹਾ।
ਹੂੰ ਬਿਲਕੁਲ।
ਫਿਰ ਡਿੰਪੀ ਢਿੱਲੋਂ ਮੇਰੇ ਖਿਆਲ ਦੋ ਵਾਰ ਚੋਣ ਲੜੇ ਔਰ ਦੋਨੋਂ ਵਾਰ, ਪਿਛਲੀ ਵਾਰ ਤਾਂ ਬਹੁਤ ਹੀ ਨੈਰੋ ਮਾਰਜਨ ਪੰਦਰਾਂ ਸੌ ਵੋਟ ਤੋਂ ਹੀ ਮੇਰੇ ਖਿਆਲ ਸਤਾਰਾਂ ਸੌ ਵੋਟ ਤੋਂ।
ਦੋ ਹੂੰ ਸਤਾਰਾਂ ਸੌ ਵੋਟ ਬਸ। ਹੂੰ
ਔਰ ਇਹ ਮੰਨਿਆ ਜਾ ਇਹ ਵੀ ਚਰਚਾਵਾਂ ਹੋਈਆਂ ਕਿ ਸਨੀ ਢਿੱਲੋਂ ਤੇ ਰਾਜਾ ਵੜਿੰਗ ਦੀ ਜਿਹੜੀ ਆਪਸ 'ਚ ਵੋਕਲ ਬੋਲਬਾਣੀ ਹੋਈ, ਉਹਦਾ ਨੁਕਸਾਨ ਕਿਤੇ ਡਿੰਪੀ ਢਿੱਲੋਂ ਨੂੰ ਹੋਇਆ ਤੇ ਉਹ ਬਹੁਤ ਨੈਰੋ ਮਾਰਜਨ ਤੋਂ ਰਾਜਾ ਵੜਿੰਗ ਉਹ ਜਿੱਤਦੇ ਆ।
ਜੀ। ਹੂੰ
ਤਾਂ ਇਹਦੇ ਵਿੱਚ ਹੁਣ ਇੱਥੇ ਪ੍ਰਧਾਨ ਮੰਤਰੀ ਬਾਜੇਕੇ ਆ ਕੇ ਕਿੱਥੇ ਖੜੂਗਾ ਔਰ ਉਹ ਕਿੰਨਾ ਕੁ ਸੀਰੀਅਸ ਲੋਕ ਲੈਣਗੇ, ਮੈਂ ਮੈਂ ਜਿੰਨਾ ਕਿ ਇਸ ਇਲਾਕੇ ਨੂੰ ਜਾਣਦਾ, ਸ਼ਾਇਦ ਇਹ ਗੱਲ ਬਾਜੇਕੇ ਦੇ ਸਮਰਥਕਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਨਾ ਚੰਗੀ ਲੱਗੇ। ਮੈਨੂੰ ਨਹੀਂ ਲੱਗਦਾ ਕਿ ਗਿੱਦੜਬਾਹੇ ਦੇ ਲੋਕ,
ਐਤਕੀ ਮਤਲਬ ਬੀਜੇਪੀ ਵੀ ਸਟਰੋਂਗ ਹੋਈ ਹੈ ਸ਼ਹਿਰ ਦੇ ਵਿੱਚ।
ਬੀਜੇਪੀ ਵੀ ਸਟਰੋਂਗ ਹੋਈ। ਹਾਂ,
ਹੂੰ ਇਹ ਵੀ ਆਪਾਂ ਨੂੰ ਪੁਆਇੰਟ ਰੱਖਣਾ ਪਊਗਾ। ਬੀਜੇਪੀ ਜਿੱਥੇ ਬਹੁਤ ਘੱਟ ਵੋਟ ਉੱਥੇ ਪੈਂਦੀ ਸੀ, ਪਰ ਐਤਕੀ ਬੀਜੇਪੀ ਪਿੰਡਾਂ ਦੇ ਵਿੱਚ ਬੂਥ ਵੀ ਲੱਗੇ, ਵੋਟ ਵੀ ਪਈ ਆ, ਬੀਜੇਪੀ ਨੂੰ ਵੋਟ ਵੀ ਵਧੀਆ। ਮੁਕਾਬਲਾ ਜਿਹੜਾ ਐਂ ਲੱਗਦਾਗਾ ਵੀ ਚਾਰ ਕੋਨਾ ਹੋਊਗਾ।
ਮੈਨੂੰ ਇਹ ਲੱਗਦਾ ਹੈ ਕਿ ਬੀਜੇਪੀ ਲੋਕ ਸਭਾ ਚੋਣਾਂ 'ਚ ਪੰਜਾਬ 'ਚ ਚੰਗਾ ਪ੍ਰਦਰਸ਼ਨ ਕਰ ਗਈ, ਵਿਧਾਨ ਸਭਾ ਦੇ ਘਰ ਬੀਜੇਪੀ ਵਾਸਤੇ ਬਹੁਤ ਦੂਰ ਨੇ।
ਹੂੰ
ਹਾਲੇ ਬਹੁਤ ਕੰਮ ਕਰਨਾ ਪਊਗਾ, ਗਰਾਊਂਡ ਲੈਵਲ ਤੇ ਕੰਮ ਕਰਨਾ ਪਊਗਾ, ਲੀਡਰਸ਼ਿਪ ਖੜੀ ਕਰਨੀ ਪਊਗੀ ਬੀਜੇਪੀ ਨੂੰ। ਔਰ ਮੁਕਤਸਰ ਜ਼ਿਲ੍ਹੇ ਦੇ ਵਿੱਚ ਕੋਈ ਬਹੁਤ ਹੀ ਸਟਰੋਂਗ ਲੀਡਰਸ਼ਿਪ ਬੀਜੇਪੀ ਦੀ ਨਹੀਂ ਹੈਗੀ।
ਹੂੰ
ਤੁਸੀਂ ਇਹ ਦੇਖੋ ਕਿ ਰਾਮ ਮੰਦਰ ਫੈਕਟਰ ਬਹੁਤ ਵੱਡਾ ਫੈਕਟਰ ਸੀਗਾ, ਫਿਰ ਚਾਰ ਸੌ ਪਾਰ ਦਾ ਨਾਅਰਾ ਬਹੁਤ ਵੱਡਾ ਸੀਗਾ, ਫਿਰ ਇੱਕ ਪੋਲਰਾਈਜੇਸ਼ਨ ਹਿੰਦੂ ਤੇ ਸਿੱਖ ਦੀ ਜਿਹੜੀ ਹੋਈ, ਉਹਦੇ ਤਹਿਤ ਮੰਡੀਆਂ ਤੇ ਸ਼ਹਿਰਾਂ ਦੇ ਵਿੱਚ ਬੀਜੇਪੀ ਨੂੰ ਵੋਟ ਪਿਆ ਔਰ ਵੋਟ ਸ਼ੇਅਰ ਬਹੁਤ ਵਧਿਆ ਵੀ ਹੈ।
ਜੀ ਹੂੰ
ਪਰ Gidderbaha ਹਲਕੇ ਦੇ ਵਿੱਚ ਜੇ ਤੁਸੀਂ ਪਿੰਡਾਂ ਦਾ, ਮੈਂ ਮੰਡੀ ਚੋਂ ਤਾਂ ਮੈਨੂੰ ਲੱਗਦਾ ਕਿ ਫਿਰ ਵੀ ਬੀਜੇਪੀ ਵੋਟ ਲੈ ਜੂਗੀ, ਪਿੰਡਾਂ 'ਚ ਹਾਲੇ ਵੀ ਮੈਨੂੰ ਲੱਗਦਾ ਹੈ ਕਿ ਆਧਾਰ ਨਹੀਂ ਹੈਗਾ ਬੀਜੇਪੀ ਦਾ ਇੰਨਾ ਵੱਡਾ।
ਹੂੰ
ਸੋ ਇਸ ਦੇ ਤਹਿਤ ਬਾਈ ਇਲੈਕਸ਼ਨਾਂ ਜਿਹੜੀਆਂ, ਉਹਦੇ 'ਚ ਸਰਕਾਰ ਦਾ ਵੀ ਐਜ ਕਿਹਾ ਜਾਂਦਾ ਕਿ ਸਰਕਾਰ ਕੋਲੇ ਮਸਲ ਪਾਵਰ ਹੁੰਦੀ ਹੈ, ਹਰ ਤਰ੍ਹਾਂ ਦੀ ਹੈ।
ਹੂੰ
ਔਰ ਵਿਧਾਨ ਸਭਾ ਚੋਣ ਹੈ, ਲੋਕ ਸਭਾ ਤਾਂ ਅਸੀਂ ਸੰਗਰੂਰ ਦੇਖਿਆ ਕਿ ਬੀਜੇ ਹਾਰੀ ਆਮ ਆਦਮੀ, ਫਿਰ ਜਲੰਧਰ ਜਿੱਤਦੀ ਹੈ।
ਜੀ।
ਪਰ ਜਿਹੜੀ ਵਿਧਾਨ ਸਭਾ ਦੀ ਚੋਣ ਹੈ ਬਾਈ ਇਲੈਕਸ਼ਨ, ਉਹਦੇ 'ਚ ਪਰਸਨਲ ਕਨੈਕਟ ਬਹੁਤ ਹੁੰਦਾ ਹੈ। ਸਰਪੰਚੀਆਂ ਹਾਲੇ ਚੋਣਾਂ ਹੋਣੀਆਂ, ਚੇਅਰਮੈਨੀਆਂ ਵੰਡੀਆਂ ਜਾਣੀਆਂ ਹੁੰਦੀਆਂ, ਹਾਲੇ ਕਮੇਟੀ ਦੀਆਂ ਚੋਣਾਂ ਆਉਣੀਆਂ, ਇਹ ਸਾਰੇ ਫੈਕਟਰਸ ਜਿਹੜੇ ਹੈ ਬਹੁਤ ਛੋਟੇ ਛੋਟੇ ਫੈਕਟਰ ਕਾਊਂਟ।
ਹੂੰ ਜੀ। ਇੱਕ ਇਹ ਵੀ ਖਾਸ ਫੈਕਟਰ ਨਾ, ਬਾਈ ਦੇ ਵਿੱਚ ਇਹ ਸੀਟ ਰਹਿ ਗਈ ਸੀ ਮਾਲਵੇ ਦੇ ਵਿੱਚੋਂ, ਜਦੋਂ ਰਾਜਾ ਵੜਿੰਗ ਜਿੱਤਦੇ ਨੇ, ਆਮ ਆਦਮੀ ਪਾਰਟੀ ਚਾਲੀ ਹਜ਼ਾਰ ਦੇ ਨੇੜੇ ਵੋਟ ਲੈ ਜਾਂਦੀ ਆ, ਤਾਂ ਇਹ ਵੀ ਪਾਰਟੀ ਕੋਸ਼ਿਸ਼ ਕਰੂਗੀ ਕਿ ਅਸੀਂ ਐਤਕੀ ਇਹ ਸੀਟ ਕੱਢ ਲਈਏ।
ਤੇ ਤੁਸੀਂ ਅਕਾਲੀ ਦਲ ਨੂੰ ਕਿਵੇਂ ਅੱਖੋਂ ਪਰੋਖੇ ਕਰਤਾ ਫਿਰ? ਮੈਂ ਤਾਂ ਕਹਿ ਰਿਹਾ ਕਿ ਸੱਤਾ 'ਚ ਆਮ ਆਦਮੀ ਪਾਰਟੀ ਹੈ, ਉਹ ਤਾਂ ਕੰਸੀਡਰੇਸ਼ਨ 'ਚ ਹੈ ਹੀ ਹੈ, ਪਰ ਰਾਜਾ ਵੜਿੰਗ ਦੀ ਪਤਨੀ ਜੇ ਇੱਥੋਂ ਚੋਣ ਲੜਦੇ ਹੈ ਤੇ ਕੰਟੈਸਟ ਬੜਾ ਸਟਰੋਂਗ ਹੈ।
ਹੂੰ ਹੂੰ
ਲੇਕਿਨ ਮੈਨੂੰ ਇਹ ਲੱਗਦਾ ਕਿ ਰਾਜਾ ਵੜਿੰਗ ਦੀ ਪਤਨੀ ਨੂੰ ਇਸ ਗੱਲ ਦਾ ਫਾਇਦਾ ਹੀ ਹੋਊਗਾ ਜੇ ਉਹ, ਹਾਈਪੋਥੈਟੀਕਲ ਗੱਲ ਹੈ, ਪਾਰਟੀ ਜੋ ਮੇਰੇ ਸੋਰਸਸ ਕਹਿ ਰਹੇ ਕਿ ਪਾਰਟੀ 'ਚ ਬਗਾਵਤ ਹੈ ਕਿ ਟਿਕਟ ਕਿਸੇ ਹੋਰ ਨੂੰ ਮਿਲੇ।
ਹੂੰ ਜੀ।
ਇੱਥੋਂ ਤੱਕ ਵੀ ਹੈ ਕਿ ਫੱਤਨ ਵਾਲੇ ਪਰਿਵਾਰ ਦੀਆਂ ਵੀ ਚਰਚਾਵਾਂ ਨੇ ਕਿ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ 'ਚ ਵੀ ਹੈ ਨਾ, ਔਰ ਇਹ ਵੀ ਹੈ ਕਿ ਮੌਜੂਦਾ ਇੱਕ ਵੱਡਾ ਲੀਡਰ ਵੀ ਸ਼ਾਇਦ ਪਾਰਟੀ ਬਦਲ ਸਕਦਾ ਹੈ, ਕਿਹੜੀ ਪਾਰਟੀ ਦਾ ਉਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ।
ਹੂੰ ਲੋਕਲ ਲੀਡਰਸ਼ਿਪ 'ਚ ਵੀ ਕਿਤੇ ਨਾ ਕਿਤੇ ਬਗਾਵਤ ਹੈਗੀ ਆ। ਹੂੰ ਬਿਲਕੁਲ। ਹੂੰ
ਤਾਂ ਗਿੱਦੜਬਾਹੇ ਸਿਨੈਰੀਓ ਚੱਲ ਰਿਹਾ, ਪਰ ਇਹ ਸਾਰੇ ਦੇ ਵਿੱਚ ਬਾਜੇ ਕੇ ਕਿੱਥੇ ਖੜਾ ਹੈ? ਬਾਜੇ ਕੇ ਨੂੰ ਅੰਮ੍ਰਿਤਪਾਲ ਔਰ ਸਰਬਜੀਤ ਸਿੰਘ ਦੇ ਮੁਕਾਬਲੇ ਜਦੋਂ ਕੰਪੈਰੀਟਿਵ ਐਨਾਲਿਸਿਸ 'ਚ ਦੇਖੋਗੇ, ਬਾਜੇ ਕੇ ਕੋਲੇ ਕੋਈ ਸਟਰੋਂਗ ਬੈਕਗ੍ਰਾਉਂਡ ਨਹੀਂ ਹੈ, ਬਾਜੇ ਕੇ ਕੋਲੇ ਕੋਈ ਪੰਥਕ ਬੈਕਗ੍ਰਾਉਂਡ ਨਹੀਂ ਹੈ, ਬਾਜੇ ਕੇ ਕੋਲੇ ਉਹਨਾਂ ਦੇ ਪੱਧਰ ਦਾ, ਅੰਮ੍ਰਿਤਪਾਲ ਹੋਣਾਂ ਦੇ ਪੱਧਰ ਦਾ ਇੰਟੈਲੈਕਟ ਨਹੀਂ ਹੈ ਬਾਜੇ ਕੇ ਕੋਲੇ।
ਜੀ ਜੀ।
ਅੱਛਾ, ਫਿਰ ਉਹ ਲਹਿਰ ਉਸ ਤਰੀਕੇ ਦੀ ਬਿਲਡ ਹੁੰਦੀ ਕਿ ਨਹੀਂ? ਸੋ ਮੈਨੂੰ ਇਹ ਲੱਗਦਾ ਕਿ ਅਨਾਉਂਸ ਕਰਤਾ, ਪਰ ਆਉਣ ਵਾਲੇ ਦਿਨਾਂ 'ਚ ਹੀ ਮਾਹੌਲ ਕਲੀਅਰ ਹੋਊਗਾ। ਔਰ ਇਹ ਸੀਟ ਠੀਕ ਹੈ, Gidderbaha ਫਰੀਦਕੋਟ ਲੋਕ ਸਭਾ 'ਚ ਤਾਂ ਆਉਂਦਾ, ਪਰ ਫਰੀਦਕੋਟ ਨਾਲੋਂ ਬਿਹੇਵੀਅਰ ਗਿੱਦੜਬਾਹੇ ਦਾ ਬਹੁਤ ਡਿਫਰੈਂਟ ਹੈ।
ਹੂੰ ਬਹੁਤ ਡਿਫਰੈਂਟ ਆ।
ਮੁਕਤਸਰ ਜ਼ਿਲ੍ਹੇ ਦਾ ਪਿੰਡ ਹੈ ਔਰ ਇਹ ਕਨਸਟੀਟੂਐਂਸੀ ਆ ਔਰ ਇਹ ਨਿਰੋਲ ਜਿੰਨੇ ਗਿੱਦੜਬਾਹੇ ਜ਼ਿਲ੍ਹੇ ਦੇ, ਗਿੱਦੜਬਾਹੇ ਹਲਕੇ ਦੇ ਜਿਹੜੇ ਪਿੰਡ ਨੇ, ਇੱਥੋਂ ਦੇ ਪਿੰਡਾਂ ਦੀ ਜਿਹੜੀ ਗੂੜ੍ਹ ਮਲਵਈ ਸਿਆਸਤ ਹੈ, ਜਿਹੜੀ ਜਿਹੜੀ ਮੁਕਤਸਰੀ ਸਿਆਸਤ ਆਪਾਂ ਕਹਿੰਦੇ ਆ, ਜਿਹੜਾ ਮੁਕਤਸਰ ਦਾ ਟੱਚ ਹੈ, ਜਿਹੜਾ ਮੁਕਤਸਰ ਦਾ ਜਿਹੜਾ ਇੱਕ ਫਲੇਵਰ ਹੈ, ਸ਼੍ਰੀ ਮੁਕਤਸਰ ਸਾਹਿਬ ਦਾ ਆਪਣਾ ਫਲੇਵਰ ਹੈ ਇੱਕ, ਪੂਰਾ ਪੰਜਾਬ ਇੱਕ ਪਾਸੇ ਹੈ।
ਹੂੰ ਜੀ, ਹੂੰ ਬਿਲਕੁਲ, ਹੂੰ ਜੀ, ਬਿਲਕੁਲ, ਹੂੰ
ਮੈਂ ਸਮਝਦਾ ਕਿਉਂਕਿ ਉਸ ਇਲਾਕੇ ਤੋਂ ਸਾਡੇ ਇਸ ਇਲਾਕੇ ਬਾਰੇ ਚਰਚਾ ਘੱਟ ਹੋਈ ਹੈ।
ਹੂੰ
ਤੁਸੀਂ ਦੇਖੋ ਪ੍ਰਕਾਸ਼ ਸਿੰਘ ਬਾਦਲ ਦੀ ਪੋਲਿਟਿਕਸ, ਉਹ ਉਸ ਹਲਕੇ ਦੀ ਪੋਲਿਟਿਕਸ ਹੈ।
ਜੀ, ਹੂੰ
ਜਗਮੀਤ ਬਰਾੜ, ਹਰਚਰਨ ਸਿੰਘ ਬਰਾੜ ਦੇ ਪਰਿਵਾਰ ਨੂੰ ਕਿਵੇਂ ਤੁਸੀਂ ਭੁੱਲ ਸਕਦੇ ਹੋ? ਭਾਈ ਕੁੱਕੂ ਹੋਣਾਂ ਦਾ ਪਰਿਵਾਰ ਰਿਹਾ, ਵੱਡੇ ਪਰਿਵਾਰਾਂ ਦਾ ਤੁਸੀਂ ਦੇਖੋ ਪੋਲੀਟੀਕਲੀ ਕਿੱਡੇ ਵੱਡੇ।
ਜੀ, ਹੂੰ
ਫਿਰ ਗੁਰਨਾਮ ਸਿੰਘ ਅਬਲ ਖੁਰਾਣਾ, ਅਬਲ ਖੁਰਾਣੇ ਤੋਂ ਜਿਹੜੇ ਸੀਗੇ ਮਿਨਿਸਟਰ ਰਹੇ, ਉਹਨਾਂ ਦੇ ਪੁੱਤਰ ਇਲੈਕਸ਼ਨ ਲੜਦੇ ਰਹੇ।
ਹੂੰ
ਤਾਂ ਇਸ ਕੱਲੇ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਜਿਹੜੇ ਹਲਕੇ ਨੇ, ਮਲੋਟ, ਮੁਕਤਸਰ, Gidderbaha ਤੇ ਲੰਬੀ, ਇਹਨਾਂ ਚਾਰਾਂ ਦੀ ਪੋਲਿਟਿਕਸ ਬੜੀ ਡਿਫਰੈਂਟ ਫਲੇਵਰ ਦੀ ਪੋਲਿਟਿਕਸ ਹੈ ਔਰ ਇਹਨਾਂ ਪਿੰਡਾਂ ਨੇ ਸੌਖੇ ਪਰਿਵਾਰ ਦੇਖੇ ਹੈ, ਅਨਲਾਈਕ ਪੰਜਾਬ ਨਾ।
ਹੂੰ ਲੰਬੀ, ਜੀ, ਹੂੰ ਜੀ,
ਜਦੋਂ ਤੁਸੀਂ, ਮੈਂ ਜ਼ਿਕਰ ਅਕਸਰ ਇਹ ਕਰਦਾ, ਵੱਡੀਆਂ ਭਾਰੀਆਂ ਜ਼ਮੀਨਾਂ ਵਾਲੇ ਲੋਕ ਨੇ ਔਰ ਇਹ ਸਾਡੇ ਇਹਨਾਂ ਪਿੰਡਾਂ ਦਾ ਦਲਿਤ ਵੀ ਬੜਾ ਡਿਫਰੈਂਟਲੀ ਬਿਹੇਵ ਕਰਦਾ।
ਹੂੰ ਬਿਲਕੁਲ,
ਉਹ ਦੁਆਬੇ ਦੇ ਦਲਿਤ ਵਰਗਾ ਬਿਹੇਵ ਨਹੀਂ ਕਰ ਰਿਹਾ, ਉਹ ਉਹਦਾ ਜਿਹੜਾ ਲਾਈਫ ਸਟਾਈਲ ਵੀ ਹੈ ਉਹ ਬਹੁਤ ਬੈਟਰ ਹੈ ਬਾਕੀ ਹਲਕਿਆਂ ਨਾਲੋਂ।
ਹੂੰ ਬਿਲਕੁਲ, ਹੂੰ
ਪਰ ਮੈਂ ਇਹ ਸਮਝਦਾ ਕਿ ਇਹ ਹੁਣ ਆਉਣ ਵਾਲੇ ਦਿਨਾਂ 'ਚ, ਪਰ ਹਾਂ ਜਿੱਥੋਂ ਤੱਕ ਪੰਥ ਦਾ ਸਵਾਲ ਹੈ, ਪੰਥਕ ਹੈ, ਇਸ ਹਲਕੇ ਦੇ ਲੋਕ ਪਿੰਡਾਂ 'ਚ ਖਾਸ ਤੌਰ ਤੇ ਬੜੇ ਸਟਰੋਂਗਲੀ ਪੰਥਕ ਨੇ।
ਜੀ,
ਸਿੱਖ ਵੋਟਰ ਬਹੁਤ ਮਾਇਨੇ ਰੱਖਦਾ ਔਰ ਖਾਸ ਤੌਰ ਤੇ ਜੱਟ ਵੋਟ ਤੇ ਦਲਿਤ ਵੋਟ ਜਿਹੜਾ ਇਹ ਬਹੁਤ ਸਟਰੋਂਗਲੀ ਮਾਇਨੇ ਰੱਖੂਗਾ।
ਹੂੰ
ਔਰ Gidderbaha ਮੰਡੀ ਦੇ ਵਿੱਚ ਤੁਸੀਂ ਹਿੰਦੂ ਵੋਟ ਬੈਂਕ ਤੇ ਖਾਸ ਤੌਰ ਤੇ ਜਿਹੜਾ ਮਹਾਜਨ ਵੋਟ ਬੈਂਕ ਹੈ ਉਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ।
ਜੀ, ਬਿਲਕੁਲ।